ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਹਾਲ ਚਾਲ ਸਾਰਿਆਂ ਦਾ, ਠੀਕ ਠਾਕ ਹੋ? ਸਿਆਣੇ ਕਹਿੰਦੇ ਆ, ਜੀਭ ਜਨਮ ਦੇ ਨਾਲ ਆਉਂਦੀ ਆ ਤੇ ਮਰਨ ਤੱਕ ਰਹਿੰਦੀ ਆ, ਤੇ ਦੰਦ ਮਗਰੋਂ ਆਉਂਦੇ ਆ ਤੇ ਪਹਿਲਾਂ ਚੱਲ ਜਾਂਦੇ ਆ। ਤੇ ਜ਼ਿੰਦਗੀ ਦੇ ਵਿੱਚ ਹਮੇਸ਼ਾ ਜੀਭ ਦੀ ਤਰ੍ਹਾਂ ਕੋਮਲ ਰਹੋ, ਤਾਂ ਜੋ ਤੁਸੀਂ ਹਰੇਕ ਨਾਲ ਵਧੀਆ ਵਿਚਰ ਸਕੋ। ਸੋ ਇਸ ਦੇ ਨਾਲ ਹੀ ਇੱਕ ਛੋਟੀ ਜਿਹੀ ਕਹਾਣੀ ਸ਼ੁਰੂ ਕਰਦੇ ਹਾਂ। ਇੱਕ ਵਾਰ ਦੀ ਕੀ ਗੱਲ ਹੁੰਦੀ ਆ, ਮਹਾਤਮਾ ਬੁੱਧ ਤੇ ਉਹਨਾਂ ਦੇ ਕੁਝ ਵਿਦਿਆਰਥੀ ਉਹਨਾਂ ਨਾਲ ਜੰਗਲ ਵਿੱਚ ਦੀ ਲੰਘ ਰਹੇ ਹੁੰਦੇ ਆ। ਕਾਫੀ ਲੰਮਾ ਪੈਂਡਾ ਹੁੰਦਾ ਵਾ ਤੇ ਥੱਕ ਜਾਂਦੇ ਆ, ਥੋੜ੍ਹੇ ਟਾਈਮ ਵਾਸਤੇ ਵਿਸ਼ਰਾਮ ਕਰਦੇ ਆ, ਬੈਠ ਜਾਂਦੇ ਆ, ਆਰਾਮ ਕਰਦੇ ਕਿਸੇ ਸੰਘਣੇ ਦਰੱਖਤ ਥੱਲੇ। ਜਦੋਂ ਸੰਘਣੇ ਦਰੱਖਤ ਥੱਲੇ ਬੈਠਦੇ, ਛਾਂ ਕਰਦੇ ਆ, ਤਾਂ ਮਹਾਤਮਾ ਬੁੱਧ ਜੀ ਨੇ ਕਿਹਾ ਵੀ ਤੁਹਾਨੂੰ ਸਕੂਨ ਮਿਲ ਰਿਹਾ, ਸ਼ਾਂਤੀ ਮਿਲ ਰਹੀ ਹੈ, ਥੱਕੇ ਟੁੱਟੇ ਹੋ? ਤਾਂ ਸਾਰੇ ਜਿਹੜੇ ਭਿਕਸ਼ੂ ਸੀਗੇ, ਉਹਨਾਂ ਦੇ ਚੇਲੇ ਸੀਗੇ, ਕਹਿੰਦੇ ਹਾਂਜੀ, ਵਧੀਆ ਸਕੂਨ ਮਿਲ ਰਿਹਾ ਵਾ। ਤਾਂ ਉਹਨਾਂ ਦੇ ਵਿੱਚੋਂ ਇੱਕ ਭਿਕਸ਼ੂ ਉੱਠ ਕੇ ਬੋਲਦਾ, ਕਹਿੰਦਾ, ਮਹਾਤਮਾ ਜੀ, ਮੈਨੂੰ ਬਹੁਤਾ ਟਾਈਮ ਤਾਂ ਨਹੀਂ ਹੋਇਆ ਤੁਹਾਡੇ ਨਾਲ ਰਹਿ ਰਿਹਾ, ਥੋੜ੍ਹਾ ਟਾਈਮ ਹੋਇਆ ਵਾ। ਮੈਨੂੰ ਇੱਕ ਚੀਜ਼ ਦੀ ਚਿੰਤਾ ਬਹੁਤ ਸਤਾਉਂਦੀ ਆ ਅੰਦਰ ਹੀ ਅੰਦਰ, ਵੀ ਦੁੱਖ ਕੀ ਹੁੰਦਾ ਵਾ, ਇਸ ਚੀਜ਼ 'ਤੇ ਮੈਨੂੰ ਦੱਸੋ। ਤਾਂ ਮਹਾਤਮਾ ਬੁੱਧ ਉਹਨਾਂ ਨੂੰ ਸਾਰਿਆਂ ਨੂੰ ਦੱਸਦੇ ਆ ਵੀ ਇਹ ਚੀਜ਼ ਆਪਾਂ ਸਾਰਿਆਂ ਨਾਲ ਗੱਲ ਕਰਦੇ ਹਾਂ। ਮਹਾਤਮਾ ਬੁੱਧ ਜੀ ਕਹਿੰਦੇ ਵੀ ਚਲੋ ਮੈਂ ਤੁਹਾਨੂੰ ਇੱਕ ਨਾ ਸਟੋਰੀ ਦੱਸਦਾ, ਕਹਾਣੀ ਦੱਸਦਾ ਵਾਂ। ਤਾਂ ਮਹਾਤਮਾ ਬੁੱਧ ਜੀ ਉਹਨਾਂ ਨੂੰ ਇੱਕ ਕਹਾਣੀ ਦੱਸਦੇ ਆ, ਕਹਿੰਦੇ ਵੀ ਇੱਕ ਨਾ ਸੇਠ ਹੁੰਦਾ ਵਾ ਤੇ ਕਾਫੀ ਕੰਮਕਾਰ ਹੁੰਦਾ ਉਹਦਾ, ਤੇ ਕੰਮਕਾਰ ਦੇ ਮਸਲੇ 'ਚ ਬਾਹਰ ਜਾਂਦਾ ਤੇ ਬਾਹਰੋਂ ਕੰਮਕਾਰ ਕਰਦਾ ਵਾ ਤੇ ਕੰਮਕਾਰ ਤੋਂ ਛੇਤੀ ਫਰੀ ਹੋ ਜਾਂਦਾ ਤੇ ਥੋੜ੍ਹਾ ਟਹਿਲਣ ਜਾਂਦਾ ਬਾਜ਼ਾਰ ਮਾਰਕੀਟ ਦੇ ਵਿੱਚ, ਤੇ ਕੋਈ ਚੀਜ਼ ਉਹਨੂੰ ਸਜਾਵਟ ਵਾਲੀ ਪਸੰਦ ਆਉਂਦੀ ਆ ਤੇ ਉਹ ਖਰੀਦ ਲੈਂਦਾ। ਤੇ ਚੀਜ਼ ਨੂੰ ਖਰੀਦ ਕੇ ਉਹ ਆਪਣੇ ਦੇਸ਼ ਵਾਪਸ ਆ ਜਾਂਦਾ ਤੇ ਘਰੇ ਲਿਆਉਂਦਾ ਵਾ, ਘਰੇ ਰੱਖ ਦਿੰਦਾ ਟੇਬਲ 'ਤੇ ਲਿਆ ਕੇ। ਤੇ ਜਦੋਂ ਟੇਬਲ 'ਤੇ ਲਿਆ ਕੇ ਘਰੇ ਰੱਖ ਦਿੰਦਾ ਵਾ, ਘਰਦਿਆਂ ਨੂੰ ਸਾਰਿਆਂ ਨੂੰ ਚੀਜ਼ ਪਸੰਦ ਆਉਂਦੀ ਆ। ਤੇ ਹੋਰ ਮੈਂਬਰਾਂ ਦੇ ਨਾਲ ਘਰ ਦੇ ਵਿੱਚ ਇੱਕ ਬਹੁਤ ਹੀ ਪੁਰਾਣਾ ਨੌਕਰ ਰਹਿੰਦਾ ਹੁੰਦਾ ਵਾ, ਬਹੁਤ ਹੀ ਵਫਾਦਾਰ ਅਤੇ ਇਮਾਨਦਾਰ ਨੌਕਰ ਹੁੰਦਾ ਘਰ ਦਾ। ਉਹ ਬਹੁਤ ਪੁਰਾਣਾ ਕੰਮ ਕਰ ਰਿਹਾ ਹੁੰਦਾ, ਪੁਰਾਣੇ ਟਾਈਮ ਤੋਂ, ਉਹਨਾਂ ਦੇ ਪੁਰਖਿਆਂ ਤੋਂ।
ਜਦੋਂ ਉਹਨਾਂ ਦੇ ਪੁਰਖਿਆਂ ਤੋਂ ਉਹ ਨੌਕਰ ਕਾਫੀ ਪੁਰਾਣਾ ਹੁੰਦਾ ਅਤੇ ਇਮਾਨਦਾਰ ਨੌਕਰ ਹੁੰਦਾ, ਵਫਾਦਾਰ, ਤਾਂ ਉਸ ਨੌਕਰ ਤੋਂ ਉਹ ਜਿਹੜਾ ਸਜਾਵਟ ਵਾਲਾ ਸਮਾਨ ਸੇਠ ਬਾਹਰੋਂ ਲਿਆਂਦਾ ਹੁੰਦਾ ਦੇਸ਼ ਤੋਂ, ਮਹਿੰਗਾ ਸਮਾਨ ਟੇਬਲ 'ਤੇ ਪਿਆ ਹੁੰਦਾ ਵਾ, ਥੋੜ੍ਹੇ ਦਿਨ ਆਏ ਨੂੰ ਹੋਏ ਹੁੰਦੇ ਸਮਾਨ ਨੂੰ, ਅਤੇ ਨੌਕਰ ਜਦੋਂ ਸਫਾਈ ਕਰਦਾ ਵਾ ਤਾਂ ਉਹ ਜਿਹੜਾ ਸਜਾਵਟ ਦਾ ਸਮਾਨ ਆ ਨਾ, ਉਹ ਥੱਲੇ ਡਿੱਗ ਜਾਂਦਾ, ਉਹ ਤੋਂ ਟੁੱਟ ਜਾਂਦਾ ਵਾ। ਅਤੇ ਮਾਲਕ ਜਦੋਂ ਪਤਾ ਲੱਗਦਾ ਮਾਲਕ ਨੂੰ, ਮਾਲਕ ਭੱਜਿਆ ਆਉਂਦਾ ਬਾਹਰੋਂ ਅਤੇ ਦੇਖਦਾ ਵਾ ਵੀ ਬਹੁਤ ਮਹਿੰਗਾ ਗਿਫਟ ਜਿਹੜਾ ਤੋਹਫਾ ਲਿਆਂਦਾ ਸੀਗਾ ਉਹ ਟੁੱਟ ਗਿਆ ਵਾ। ਅਤੇ ਮਾਲਕ ਹੁਣ ਨੌਕਰ ਨੂੰ ਨਹੀਂ ਕਹਿ ਸਕਦਾ, ਕਿਉਂਕਿ ਨੌਕਰ ਬਹੁਤ ਪੁਰਾਣਾ, ਇੱਕ ਛੋਟੇ ਜਿਹੇ ਤੋਹਫੇ ਪਿੱਛੇ ਟੁੱਟਣ ਪਿੱਛੇ ਅਤੇ ਨੌਕਰ ਨੂੰ ਬੋਲ ਨਹੀਂ ਸਕਦਾ, ਅਤੇ ਉਹਨੂੰ ਕੁਛ ਨਹੀਂ ਕਹਿੰਦਾ, ਅੰਦਰੇ ਅੰਦਰ ਉਹ ਕੌੜਾ ਘੁੱਟ ਭਰ ਲੈਂਦਾ ਵਾ ਅਤੇ ਬਸ ਉੱਥੋਂ ਚੱਲ ਜਾਂਦਾ ਵਾ। ਅਤੇ ਅੰਦਰ ਦੁੱਖ ਹੁੰਦਾ ਵਾ ਉਹ ਚੀਜ਼ ਦਾ ਵੀ ਐਡਾ ਮਹਿੰਗਾ ਇੰਨੀ ਦੂਰੋਂ ਤੋਹਫਾ ਲਿਆਂਦਾ ਸੀ, ਇਹਨੇ ਮਾੜੀ ਜਿਹੀ ਅਣਗਹਿਲੀ ਨਾਲ ਉਹ ਤੋਹਫਾ ਤੋੜ ਦਿੱਤਾ ਵਾ। ਉਹਨੂੰ ਕਹਿੰਦਾ ਕੁਛ ਨਹੀਂ ਨੌਕਰ ਨੂੰ ਅਤੇ ਚੱਲ ਜਾਂਦਾ ਵਾ। ਸ਼ਾਮ ਹੁੰਦੀ ਆ, ਥੋੜ੍ਹਾ ਬਹੁਤ ਖਾਣਾ ਖਾਂਦਾ ਵਾ, ਅੰਦਰ ਅੰਦਰ ਉਹ ਜਿਹੜਾ ਦੁੱਖ ਹੁੰਦਾ ਵਾ ਉਹਨੂੰ ਖਾਣੇ ਨੂੰ ਅੰਦਰ ਜਾਣ ਨਹੀਂ ਦਿੰਦਾ। ਥੋੜ੍ਹਾ ਬਹੁਤ ਖਾਣਾ ਖਾਂਦਾ ਵਾ ਅਤੇ ਪੈ ਜਾਂਦਾ ਵਾ, ਪਰੇਸ਼ਾਨੀ 'ਚ ਹੁੰਦਾ ਵਾ, ਆਪਣੇ ਕਮਰੇ 'ਚ ਜਾਂਦਾ, ਥੋੜ੍ਹਾ ਟਾਈਮ ਆਰਾਮ ਕਰਦਾ, ਅੰਦਰ ਉਹੀ ਟੈਨਸ਼ਨ ਫੇਰ ਚੱਲੀ ਜਾਂਦੀ ਹੁੰਦੀ ਆ, ਨੀਂਦ ਨਹੀਂ ਆਉਂਦੀ। ਉੱਠਦਾ ਵਾ, ਬਾਹਰ ਟਹਿਲਦਾ ਪਾਰਕ 'ਚ ਅਤੇ ਦੇਖਦਾ ਕਿ ਨੌਕਰ ਦਾ ਜਿਹੜਾ ਕਮਰਾ ਥੋੜ੍ਹੀ ਦੂਰ ਹੀ ਹੁੰਦਾ ਵਾ। ਉਹ ਦੇਖਦਾ ਵੀ ਨੌਕਰ ਆਰਾਮ ਨਾਲ ਸੁੱਤਾ ਪਿਆ ਵਾ, ਇਹਨੂੰ ਕੋਈ ਫਿਕਰ ਹੀ ਨਹੀਂ, ਇਹਨੇ ਮਾਲਕ ਦਾ ਐਡਾ ਮਹਿੰਗਾ ਤੋਹਫਾ ਤੋੜਤਾ ਵਾ। ਉਹ ਕੁਛ ਨਹੀਂ ਕਹਿੰਦਾ। ਸੁਬਾਹ ਹੁੰਦੀ ਆ ਅਤੇ ਉਹ ਨੌਕਰ ਨੂੰ ਕਹਿੰਦਾ ਵੀ ਗੱਲ ਸੁਣ, ਵੀ ਜਿਹੜਾ ਤੇਰੇ ਤੋਂ ਕੱਲ੍ਹ ਤੋਹਫਾ ਟੁੱਟਿਆ ਸੀ ਨਾ। ਕਹਿੰਦਾ ਜੀ ਮਾਲਕ। ਕਹਿੰਦਾ ਉਹ ਤੋਹਫਾ ਐਡਾ ਮਹਿੰਗਾ ਅਤੇ ਕੀਮਤੀ ਸੀਗਾ, ਤੈਨੂੰ ਪਤਾ ਕਿਹਦੇ ਵਾਸਤੇ ਸੀ ਉਹ? ਉਹ ਕਹਿੰਦਾ ਹਾਂਜੀ, ਕਿਹਦੇ ਵਾਸਤੇ? ਉਹ ਕਹਿੰਦਾ ਉਹ ਤੋਹਫਾ ਤੇਰੇ ਲਈ ਸੀਗਾ, ਤੈਨੂੰ ਕਿੰਨਾ ਟਾਈਮ ਹੋ ਗਿਆ ਸਾਡੇ ਘਰੇ ਕੰਮ ਕਰਦੇ ਨੂੰ, ਅਤੇ ਮੈਂ ਤੇਰੇ ਲਈ ਲੈ ਕੇ ਆਇਆ ਸੀਗਾ ਅਤੇ ਤੂੰ ਤੋਹਫਾ ਉਹ ਤੋੜਤਾ ਯਾਰ। ਕਹਿੰਦਾ ਉਹ ਕਹਿੰਦਾ ਬਹੁਤ ਔਖਾ ਹੋਇਆ, ਬਹੁਤ ਸੋਚਦਾ, ਅੰਦਰ ਅੰਦਰ ਟੈਨਸ਼ਨ ਸਤਾਉਣ ਲੱਗ ਜਾਂਦੀ ਆ, ਕਿੱਡਾ ਕੀਮਤੀ ਤੋਹਫਾ ਸੀ, ਕਿੱਡਾ ਮਹਿੰਗਾ ਅਤੇ ਕਿੰਨਾ ਸੁੰਦਰ ਤੋਹਫਾ ਸੀ, ਕਿੱਥੋਂ ਆਇਆ ਸੀਗਾ, ਅਤੇ ਮੇਰੀ ਮਾੜੀ ਜਿਹੀ ਅਣਗਹਿਲੀ ਨਾਲ ਉਹ ਥੱਲੇ ਡਿੱਗ ਕੇ ਅਤੇ ਟੁੱਟ ਗਿਆ। ਹੁਣ ਉਹ ਨੌਕਰ ਨੂੰ ਅੰਦਰ ਅੰਦਰ ਟੈਨਸ਼ਨ ਸਤਾਉਣ ਲੱਗ ਜਾਂਦੀ ਆ ਵੀ ਉਹ ਮੇਰੇ ਲਈ ਹੁੰਦਾ ਵਾ, ਅਤੇ ਪਰੇਸ਼ਾਨ ਰਹਿੰਦਾ ਵਾ। ਅਤੇ ਮਹਾਤਮਾ ਬੁੱਧ ਜੀ ਉਹ ਬੱਚਿਆਂ ਨੂੰ ਕਹਾਣੀ ਸੁਣਾ ਰਹੇ ਹੁੰਦੇ ਆ। ਅਤੇ ਉਹ ਤੋਂ ਬਾਅਦ ਅਗਲੇ ਦਿਨ ਕੀ ਹੁੰਦਾ, ਜਿਹੜਾ ਮਾਲਕ ਹੁੰਦਾ ਸੁਬਾਹ ਦਾ ਖਾਣਾ ਬ੍ਰੇਕਫਾਸਟ ਵਧੀਆ ਕਰਦਾ, ਦੁਪਹਿਰ ਦਾ ਕਰਦਾ, ਰਾਤ ਨੂੰ ਵਧੀਆ ਬੇਫਿਕਰ ਹੋ ਕੇ ਸੌਂ ਜਾਂਦਾ, ਕਿਉਂਕਿ ਉਹਦੇ ਜਿਹੜਾ ਦਿਲ ਤੋਂ ਬੋਝ ਲਹਿ ਚੁੱਕਿਆ ਹੁੰਦਾ ਵਾ, ਉਹਨੂੰ ਕਹਿਣਾ ਚਾਹੁੰਦਾ ਹੁੰਦਾ ਵਾ ਅਤੇ ਉਹਨੂੰ ਕਹਿ ਦਿੰਦਾ ਵਾ।
ਅਤੇ ਹੁਣ ਉਹ ਬੇਫਿਕਰ ਹੁੰਦਾ ਵਾ। ਉਹਨੂੰ ਇਹ ਹੁੰਦਾ ਵੀ ਮੈਂ ਆਪਣੇ ਦਿਲ ਦੀ ਗੱਲ ਵੀ ਕਹਿ ਦਿੱਤੀ ਆ ਅਤੇ ਮੈਂ ਹੁਣ ਬੇਫਿਕਰ ਆ। ਅਤੇ ਹੁਣ ਉਹ ਮਹਾਤਮਾ, ਉਹ ਜਿਹੜਾ ਨੌਕਰ ਹੁੰਦਾ, ਉਹ ਪਰੇਸ਼ਾਨ ਰਹਿਣ ਲੱਗ ਜਾਂਦਾ ਵਾ। ਅਤੇ ਮਹਾਤਮਾ ਬੁੱਧ ਜੀ ਉਹ ਬੱਚਿਆਂ ਨੂੰ ਦੱਸਦੇ, ਉਹਨਾਂ ਨੇ ਭਿਕਸ਼ੂਆਂ ਨੂੰ ਦੱਸਦੇ ਆ, ਕਹਿੰਦੇ ਇਹ ਆ ਅਸਲ ਦੁੱਖ ਦੀ ਕਹਾਣੀ। ਉਹ ਕਹਿੰਦੇ ਹਾਂਜੀ ਠੀਕ ਆ। ਉਹ ਕਹਿੰਦੇ ਵੀ ਦੁੱਖ ਕੀ ਆ? ਅਤੇ ਇੱਕ ਭਿਕਸ਼ੂ, ਇੱਕ ਉਹਨਾਂ ਦਾ ਜਿਹੜਾ ਵਿਦਿਆਰਥੀ ਸਟੂਡੈਂਟ, ਉਹ ਦੱਸਦਾ, ਕਹਿੰਦਾ ਦੁੱਖ ਇੱਕ ਵਿਚਾਰ ਆ। ਉਹ ਕਹਿੰਦਾ ਸਹੀ ਗੱਲ ਆ, ਠੀਕ ਆ, ਵਿਚਾਰ ਆ। ਕਹਿੰਦਾ ਜਿਵੇਂ ਤੁਸੀਂ ਉਸ ਮਾਲਕ ਨੇ ਆਪਣਾ ਦੁੱਖ ਅੰਦਰੇ ਅੰਦਰ ਘੁੱਟਿਆ ਸੀਗਾ, ਉਹਨੂੰ ਬੇਚੈਨੀ ਮਹਿਸੂਸ ਹੋ ਰਹੀ ਸੀ ਅਤੇ ਉਹ ਆਪਣਾ ਦੁੱਖ ਉਹਦੇ ਨੂੰ ਦੱਸ ਦਿੰਦਾ ਵਾ ਅਤੇ ਬਾਅਦ 'ਚੋਂ ਸੁੱਖ ਰਹਿੰਦਾ ਵਾ, ਸੁਖੀ ਰਹਿੰਦਾ, ਸਹੀ ਸਲਾਮਤ ਹੋ ਜਾਂਦਾ, ਠੀਕ ਠਾਕ ਹੋ ਜਾਂਦਾ। ਜਦੋਂ ਉਹੀ ਗੱਲ ਉਸ ਨੌਕਰ ਨੂੰ ਦੱਸਦਾ ਤਾਂ ਨੌਕਰ ਟੈਨਸ਼ਨ 'ਚ ਆ ਜਾਂਦਾ, ਪਰੇਸ਼ਾਨੀ 'ਚ, ਇਹ ਮੇਰੇ ਲਈ ਤੋਹਫਾ। ਕਹਿਣ ਦਾ ਮੇਰਾ ਮਤਲਬ ਇਹ ਸਟੋਰੀ ਛੋਟੀ ਜਿਹੀ ਆ, ਜਿਹੜਾ ਦੁੱਖ ਆ ਇੱਕ ਤੋਂ ਲਾਹੁਣਾ, ਦੂਜੇ 'ਤੇ ਪਾ ਦੇਣਾ, ਇਹਨੂੰ ਦੁੱਖ ਕਹਿੰਦੇ ਆ। ਆਪਣਾ ਹਿਰਦਾ ਕੋਮਲ ਰੱਖੋ, ਹਰੇਕ ਨਾਲ ਬੋਲਚਾਲ ਵਧੀਆ ਰੱਖੋ। ਸਾਰਾ ਕੁਛ ਧਰਤੀ 'ਤੇ ਬਣਿਆ ਵਾ, ਇਹ ਸਮਾਨ ਨਹੀਂ ਗਾ। ਤੁਹਾਡੀ ਆਤਮਾ, ਤੁਹਾਡੀ ਰੂਹ ਇੱਕ ਆ, ਉਹ ਸਦਾ ਲਈ ਅਮਰ ਆ। ਜਿਹੜਾ ਦੁਨੀਆ 'ਤੇ ਬਣਿਆ ਜੋ ਕੁਛ ਵੀ ਆ, ਉਹ ਬਣ ਕੇ ਟੁੱਟਣਾ ਹੀ ਟੁੱਟਣਾ ਇੱਕ ਵਾਰ, ਦੂਹਰੀ ਵਾਰ। ਸੋ ਇਸ ਕਰਕੇ ਹਮੇਸ਼ਾ ਕੋਮਲ ਰਹੋ, ਨਿਰਮਲ ਰਹੋ, ਤਾਂ ਜੋ ਹਰੇਕ ਨਾਲ ਵਿਚਰੋ, ਸਹੀ ਸਲਾਮਤ ਠੀਕ ਠਾਕ ਰਹੋ। ਸੋ ਇਹ ਸੀ ਇੱਕ ਛੋਟੀ ਜਿਹੀ ਕਹਾਣੀ ਅਤੇ ਮਿਲਦੇ ਹਾਂ ਅਗਲੀ ਸਟੋਰੀ 'ਚ। ਜੇ ਚੈਨਲ 'ਤੇ ਨਵੇਂ ਆਏ ਆ ਤਾਂ ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ ਕਰ ਦਿਓ ਅਤੇ ਮਿਲਦੇ ਹਾਂ ਕਿਸੇ ਅਗਲੀ ਸਟੋਰੀ 'ਚ। ਰੱਬ ਰਾਖਾ।